ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹਿ, ਜਿਨ ਸਿਓ ਲੱਗਾ ਹੇਤ। ਹੱਥ ਮਰੋੜੈ ਤਨ ਕੰਪੈ, ਸਿਆਹ ਹੋਆ ਸੇਤ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਏ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਚਵਰ ਛਤਰ ਤਖਤ ਦੇ ਮਾਲਕ, ਹਾਜ਼ਰ ਨਾਜ਼ਰ ਪ੍ਰਤੱਖ ਗੁਰੂ, ਦਸਾਂ ਪਾਤਸ਼ਾਹੀਆਂ ਦੀ ਜੋਤ, ਗਿਆਨ ਦੇ ਸਾਗਰ, ਸਾਰੀ ਹੀ ਕਾਇਨਾਤ ਦੇ ਸਾਂਝੇ ਰਾਇਬਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਜੀ, ਬੜੇ ਵੱਡੇ ਭਾਗ ਹਨ ਕਿ ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ, ਬਾਣੀ ਸੁਣਨ ਪੜਨ ਦਾ ਸੁਭਾਗ ਸੱਚੇ ਪਾਤਸ਼ਾਹ ਜੀ ਨੇ ਅਸਾਂ ਜੀਵਾਂ ਦੇ ਉੱਤੇ ਤਰਸ ਕਰਕੇ ਬਖਸ਼ਿਆ ਹੈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੇ ਹਰਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਹੋਈ ਹੈ ਕਿ ਜੋ ਉਪਦੇਸ਼ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਮਾਝ ਰਾਗ ਦੇ ਅੰਦਰ ਜੋ ਬਾਣੀ ਹੈ, 12 ਮਾਹ ਦੀ ਬਾਣੀ ਸੁਣਨਾ ਕੀਤੀ ਹੈ ਸਤ ਸੰਗਤ ਜੀ। ਜੋ ਉਪਦੇਸ਼ ਸਤਿਗੁਰਾਂ ਜੀ ਨੇ ਭਾਦਰੋਂ ਦੇ ਮਹੀਨੇ ਦੇ ਪਰਥਾਏ ਬਖਸ਼ਿਸ਼ ਕੀਤਾ ਹੈ, ਆਪ ਸਰਬੱਤ ਸੰਗਤਾਂ ਨੇ ਸੁਣਿਆ ਹੈ। ਹੁਣ ਕੁਝ ਕੁ ਸਮਾਂ ਆਪਾਂ ਵਿਚਾਰ ਦੇ ਨਾਲ ਜੁੜਨਾ ਹੈ ਕਿ ਤਾਂ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੂੰ ਸਮਝ ਕਰਕੇ ਅਸਾਂ ਜੀਵਾਂ ਦਾ ਕਲਿਆਣ ਹੋ ਸਕੇ। ਭਾਦਰੋਂ ਦੇ ਮਹੀਨੇ ਦੇ ਪਰਥਾਏ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਥਨ ਕਰਦੇ ਹਨ। ਆਪ ਸਰਬੱਤ ਸੰਗਤਾਂ ਇਕਾਗਰ ਚਿੱਤ ਹੋ ਕਰਕੇ ਸੁਣਨਾ ਕਰੋ ਜੀ।
ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ।
ਭਾਦੋਏ ਭਾਵ ਕੇ ਭਾਦਰੋਂ ਦਾ ਮਹੀਨਾ। ਸੱਚੇ ਪਾਤਸ਼ਾਹ ਜੀ ਭਾਦੋਏ ਲਿਖਦੇ ਹਨ। ਗੁਰਮੁਖੋ ਸਮੇਂ ਅਨੁਸਾਰ ਰੂਪ ਬਦਲ ਜਾਂਦੇ ਹਨ ਕੁਝ ਸ਼ਬਦਾਂ ਦੇ। ਜਿਵੇਂ ਸੰਕਰਾਂਤ ਸ਼ਬਦ ਹੈ, ਸੰਕਰਾਂਤ ਤੋਂ ਭਾਵ ਕਿ ਸੂਰਜ ਜਿਸ ਸਮੇਂ ਇੱਕ ਰਾਸ ਦੇ ਵਿੱਚੋਂ ਦੂਸਰੀ ਰਾਸ ਦੇ ਵਿੱਚ ਪ੍ਰਵੇਸ਼ ਕਰਦਾ ਹੈ ਤੇ ਭਲੀ ਭਾਂਤ ਮੌਸਮ ਦੇ ਵਿੱਚ ਹੋਈ ਤਬਦੀਲੀ ਨੂੰ ਸੰਕਰਾਂਤ ਕਿਹਾ ਜਾਂਦਾ ਹੈ। ਇਸ ਸ਼ਬਦ ਨੂੰ ਅੱਗੇ ਆਪਾਂ ਸੰਗਰਾਂਦ ਦਾ ਨਾਮ ਦੇ ਰਹੇ ਹਾਂ। ਸੋ ਇਸੇ ਤਰ੍ਹਾਂ ਸਤ ਸੰਗਤ ਜੀ ਸਤਿਗੁਰੂ ਜੀ ਭਾਦੋ ਲਿਖਦੇ ਹਨ, ਆਪਾਂ ਭਾਦਰੋਂ ਕਹਿ ਦਿੰਦੇ ਹਾਂ। ਸੋ ਭਾਦਰੋਂ ਦੇ ਮਹੀਨੇ ਦੇ ਪਰਥਾਏ ਸਤਿਗੁਰੂ ਜੀ ਕਿਰਪਾ ਕਰਦੇ ਨੇ। ਪਹਿਲਾਂ ਤੇ ਭਾਈ ਨਾਮ ਹੀ ਸਮਝੀਏ ਕਿ ਭਾਦੋਏ, ਕਿ ਦੋ ਚਿੱਤਾਪਣ ਹੀ ਅਸਲ ਭਰਮ ਦੀ ਨਿਸ਼ਾਨੀ ਹੈ। ਐਸੀ ਅਵਸਥਾ ਕਿ ਜਿੱਥੇ ਬਿਰਤੀ ਟਿਕ ਨਾ ਸਕੇ, ਜਿੱਥੇ ਮਨ ਜਿਹੜਾ ਹੈ ਉਹ ਭਟਕਣਾ ਦੇ ਵਿੱਚ ਪੈ ਜਾਵੇ। ਸੋ ਉਹਦੇ ਪਿੱਛੇ ਕੀ ਕਾਰਨ ਹੈ? ਕਿਉਂ ਜਿਹੜਾ ਮਨ ਹੈ ਦੋ ਚਿੱਤਾ ਹੈ? ਕਿਉਂ ਦੁਬਿਧਾ ਦੇ ਵਿੱਚ ਪਏ ਹੋਏ ਹਾਂ? ਕਿਉਂ ਭਰਮ ਦੇ ਵਿੱਚ ਪਏ ਹੋਏ ਹਾਂ? ਸਤਿਗੁਰੂ ਜੀ ਸਮਝਾਉਂਦੇ ਨੇ ਕਿ ਭਾਦੋਏ ਭਰਮ ਭੁਲਾਣੀਆਂ, ਕਿ ਭਾਦਰੋਂ ਦੇ ਮਹੀਨੇ ਦੇ ਵਿੱਚ ਜਿਵੇਂ ਸਤਸੰਗਤ ਜੀ ਤ੍ਰਿਕਾਟੇ ਦੇ ਘੁੰਮੇ ਮਨੁੱਖ ਬਹੁਤ ਘਬਰਾਉਂਦੇ ਨੇ। ਜਿਵੇਂ ਸਤਸੰਗਤ ਜੀ ਗਰਮੀ ਦੇ ਵਿੱਚ ਬਾਹਰੀ ਗਰਮੀ ਦੇ ਕਰਕੇ ਭਾਈ ਜਿਹੜੀ ਘਬਰਾਹਟ ਹੈ ਉਹ ਆਦਿ ਇਸ ਤਰ੍ਹਾਂ ਦਾ ਸੋ ਪ੍ਰਭਾਵ ਮਨੁੱਖਾ ਸਰੀਰ ਦੇ ਉੱਤੇ ਪੈਂਦਾ ਹੈ, ਜੀਵ ਜੰਤੂਆਂ ਦੇ ਉੱਤੇ ਪੈਂਦਾ ਹੈ। ਪਰ ਜਿਹੜਾ ਅੰਦਰ ਦਾ ਭਰਮ ਹੈ, ਜਿਹੜੀ ਅੰਦਰ ਦੀ ਦੁਬਿਧਾ ਹੈ, ਉਹਦੇ ਪਿੱਛੇ ਕੀ ਕਾਰਨ ਹੈ? ਸਤਿਗੁਰੂ ਜੀ ਕਹਿੰਦੇ ਨੇ ਦੂਜੇ ਲੱਗਾ ਹੇਤ, ਦੂਜੇ ਲੱਗਾ ਹੇਤ, ਜਿਵੇਂ ਕਿ ਜੀਵ ਇਸਤਰੀ ਦਾ ਪਿਆਰ ਪ੍ਰਭੂ ਪਤੀ ਤੋਂ ਬਿਨਾ ਕਿਸੇ ਹੋਰ ਨਾਲ ਲੱਗਦਾ ਹੈ ਤੇ ਇਸ ਦੇ ਫਲ ਸਰੂਪ ਕੀ ਹੁੰਦਾ ਹੈ ਕਿ ਉਹ ਜੀਵ ਇਸਤਰੀ ਭਟਕਣਾ ਦੇ ਵਿੱਚ ਪਈ ਰਹਿੰਦੀ ਹੈ ਅਤੇ ਜੀਵਨ ਦੇ ਸਹੀ ਰਸਤੇ ਤੋਂ ਖੁੰਝ ਜਾਂਦੀ ਹੈ। ਸਤਸੰਗਤ ਜੀ ਪ੍ਰਤੱਖ ਵੀ ਜਦੋਂ ਸਮਾਜ ਦੇ ਵਿੱਚ ਦੇਖਦੇ ਹਾਂ ਤੇ ਜਿਸ ਇਸਤਰੀ ਦੀ ਆਪਣੇ ਪਤੀ ਦੇ ਨਾਲ ਨਹੀਂ ਬਣਦੀ, ਸੋ ਗੁਰਮੁਖੋ ਸਮਾਜ ਉਂਗਲਾਂ ਚੁੱਕਦਾ ਹੈ। ਇਸੇ ਤਰ੍ਹਾਂ ਭਾਈ ਸਤਿਗੁਰੂ ਜੀ ਤੇ ਕਿਰਪਾ ਕਰਦੇ ਨੇ, ਕਿ ਸਾ ਕੁਲਖਣੀ ਕੁਨਾਰ, ਸੋ ਕੁਲਖਣੀ ਸ਼ਬਦ ਕੁਨਾਰ ਸ਼ਬਦ ਵਰਤਿਆ ਹੈ। ਸੋ ਇਸੇ ਤਰ੍ਹਾਂ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਭਾਈ ਇਹ ਮਨੁੱਖਾ ਜਨਮ ਜੀਵ ਨੂੰ ਮਿਲਿਆ ਹੈ ਤੇ ਭਾਈ ਜਿਹੜਾ ਪ੍ਰਮਾਤਮਾ ਵਾਹਿਗੁਰੂ ਨੂੰ ਭੁੱਲ ਜਾਂਦਾ ਹੈ, ਪ੍ਰੇਮ ਆਪਣਾ ਦੂਜੇ ਪਾਸੇ ਲਾ ਲੈਂਦਾ ਹੈ, ਮਾਇਆ ਦੀ ਪਕੜ, ਵਿਕਾਰਾਂ ਦੀ ਪਕੜ ਆਦਿਕ ਪ੍ਰੇਮ ਦੂਜੇ ਪਾਸੇ ਲਾ ਲੈਂਦਾ ਹੈ ਕਿ ਵਾਹਿਗੁਰੂ ਨੂੰ ਛੱਡ ਕੇ ਹੋਰ ਪਾਸੇ ਭਾਈ ਤੁਰੇ ਫਿਰਦੇ ਨੇ। ਸੋ ਉਹਨਾਂ ਦਾ ਜੀਵਨ ਵੀ ਭਟਕਣਾ ਹੀ ਹੈ, ਹੋਰ ਕੁਝ ਨਹੀਂ। ਉਹ ਖੁੰਝ ਜਾਂਦੇ ਨੇ ਅਕਾਲ ਪੁਰਖ ਪਰਮਾਤਮਾ ਦੇ ਬਖਸ਼ਿਸ਼ ਕੀਤੇ ਹੋਏ ਰਸਤੇ ਤੋਂ। ਸੋ ਇਹ ਭਾਦਰੋਂ ਦੇ ਮਹੀਨੇ 'ਚ ਸਤਿਗੁਰਾਂ ਜੀ ਨੇ ਸਮਝਾਉਣਾ ਕੀਤਾ ਹੈ ਕਿ ਅੰਦਰ ਦੇ ਭਰਮ ਦਾ, ਭਟਕਣਾ ਦਾ, ਦੁਬਿਧਾ ਦਾ ਇਹੀ ਕਾਰਨ ਹੈ ਕਿ ਦੂਜੇ ਲੱਗਾ ਹੇਤ। ਪ੍ਰੇਮ ਤਾਂ ਕਰਨਾ ਸੀ ਸੱਚ ਦੇ ਨਾਲ, ਪ੍ਰੇਮ ਤਾਂ ਕਰਨਾ ਸੀ ਵਾਹਿਗੁਰੂ ਦੇ ਨਾਲ, ਪਰ ਪ੍ਰੇਮ ਅਸੀਂ ਦੂਜੇ ਪਾਸੇ ਲਾ ਲਿਆ, ਇਸ ਕਰਕੇ ਭਰਮ ਦੇ ਵਿੱਚ ਪੈ ਗਏ।
ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ।
ਤੇ ਜਿਹਦੇ ਅੰਦਰ ਪ੍ਰੇਮ ਨਹੀਂ ਭਾਈ, ਉਹ ਭਾਵੇਂ ਲੱਖਾਂ ਸ਼ਿੰਗਾਰ ਕਰ ਲਵੇ, ਉਹ ਵਾਹਿਗੁਰੂ ਨੂੰ ਭਾਉਂਦਾ ਨਹੀਂ ਉਹ ਜੀਵ। ਜਿਸ ਜੀਵ ਇਸਤਰੀ ਦਾ ਪ੍ਰਭੂ ਪ੍ਰਮਾਤਮਾ ਖਸਮ ਦੇ ਨਾਲ ਪ੍ਰੇਮ ਨਹੀਂ ਸਤਸੰਗਤ ਜੀ, ਤੇ ਬਾਹਰੀ ਸ਼ਿੰਗਾਰਾਂ ਦਾ ਕੀ ਫਾਇਦਾ ਹੈ? ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਉਹ ਭਾਵੇਂ ਲੱਖਾਂ ਹਾਰ ਸ਼ਿੰਗਾਰ ਕਰੇ, ਕਿਸੇ ਕੰਮ ਨਹੀਂ ਆਉਂਦੇ, ਕਿਉਂਕਿ ਪ੍ਰੇਮ ਤੋਂ ਬਿਨਾ ਇਹ ਕੀਤੇ ਹੋਏ ਸ਼ਿੰਗਾਰ ਵਾਹਿਗੁਰੂ ਨੂੰ ਭਾਉਂਦੇ ਨਹੀਂ। ਹੇ ਜੀਵ, ਤੇਰੇ ਅੰਦਰ ਭਾਵਨਾ ਨਹੀਂ, ਤੇਰੇ ਅੰਦਰ ਸ਼ਰਧਾ ਨਹੀਂ, ਤੇਰੇ ਅੰਦਰ ਪ੍ਰੇਮ ਨਹੀਂ, ਤੇਰਾ ਮਨ ਨਹੀਂ ਭਿੱਜਦਾ, ਤੇ ਮਾਫ ਕਰੀ ਬਾਹਰੀ ਅਡੰਬਰ ਵੀ ਤੇਰੇ ਕਿਸੇ ਕੰਮ ਨਹੀਂ ਆਉਣੇ। ਇਸ ਕਰਕੇ ਪ੍ਰੇਮ ਅਤੀ ਜ਼ਰੂਰੀ ਹੈ। ਹਰ ਰੋਜ਼ ਪੜ੍ਹਦੇ ਹਾਂ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਹੈ ਭਾਈ, ਉਹਨਾਂ ਨੇ ਹੀ ਪ੍ਰਭੂ ਪ੍ਰਮਾਤਮਾ ਨੂੰ ਪਾਇਆ ਹੈ। ਕਿ ਉਹ ਪ੍ਰੇਮ ਦੀ ਮੂਰਤ ਹੈ ਵਾਹਿਗੁਰੂ, ਪ੍ਰੇਮ ਦੀ ਮੂਰਤ ਹੈ।
ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ।
ਜਿਸ ਦਿਨ ਮਨੁੱਖ ਦਾ ਸਰੀਰ ਨਾਸ਼ ਹੋਵੇਗਾ, ਭਾਵ ਕਿ ਜਦੋਂ ਮਨੁੱਖ ਮਰ ਜਾਏਗਾ, ਇਹ ਪੰਜਾਂ ਤੱਤਾਂ ਦੇ ਸਰੀਰ ਦੇ ਵਿੱਚੋਂ ਵਾਹਿਗੁਰੂ ਪ੍ਰਮਾਤਮਾ ਦੀ ਜੋਤ ਪੰਖੇਰੂ ਹੋ ਜਾਵੇਗੀ। ਉਸ ਵੇਲੇ ਸਾਰੇ ਸਾਕ ਅੰਗ ਸੰਬੰਧੀ ਭਾਈ ਆਖਣਗੇ ਕਿ ਇਹ ਹੁਣ ਗੁਜ਼ਰ ਗਿਆ ਹੈ। ਤਿਤ ਵੇਲੇ ਕਹਿਸਨ ਪ੍ਰੇਤ ਕਿ ਇਹ ਬੀਤ ਚੁੱਕਾ ਹੈ, ਗੁਜ਼ਰ ਚੁੱਕਾ ਹੈ, ਇਹ ਅਪਵਿੱਤਰ ਹੋ ਗਿਆ ਹੈ। ਤਿਤ ਵੇਲੇ ਕਹਿਸਨ ਪ੍ਰੇਤ, ਇਸ ਨੂੰ ਛੇਤੀ ਬਾਹਰ ਕੱਢ ਲਓ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਤੇ ਜਮਦੂਤ ਜਿੰਦ ਨੂੰ ਫੜ ਕੇ ਅੱਗੇ ਲਾ ਲੈਂਦੇ ਹਨ ਤੇ ਕਿਸੇ ਨੂੰ ਇਹ ਭੇਤ ਨਹੀਂ ਦੱਸਦੇ ਕਿ ਕਿੱਥੇ ਲੈ ਚੱਲੇ ਹਾਂ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਸੰਬੰਧੀਆਂ ਨਾਲ ਸਾਰੀ ਉਮਰ ਬੜਾ ਪਿਆਰ ਬਣਿਆ ਰਹਿੰਦਾ ਹੈ, ਉਹ ਭਾਈ ਪਲ ਵਿੱਚ ਹੀ ਛੱਡ ਦਿੰਦੇ ਨੇ, ਸਾਥ ਛੱਡ ਦਿੰਦੇ ਨੇ। ਛੱਡ ਖੜੋਤੈ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤ। ਜਿਹੜੇ ਹੇਤ ਦੇ ਕਰਕੇ ਵਾਹਿਗੁਰੂ ਦੇ ਪ੍ਰੇਮ ਤੂੰ ਸਖਣਾ ਰਿਹਾ ਹੈ ਜੀਵ, ਉਹ ਹੇਤ ਤੇਰੇ ਕੰਮ ਨਹੀਂ ਆਇਆ, ਉਹਨਾਂ ਨੇ ਤੈਨੂੰ ਛੱਡ ਦਿੱਤਾ। ਹੱਥ ਮਰੋੜੈ ਤਨ ਕਪੈ, ਸਿਆਹੋ ਹੋਆ ਸੇਤ। ਮੌਤ ਆਈ ਵੇਖ ਕੇ ਮਨੁੱਖ ਬੜਾ ਪਛਤਾਉਂਦਾ ਹੈ, ਉਸ ਦਾ ਸਰੀਰ ਔਖਾ ਹੁੰਦਾ ਹੈ। ਜਿੰਦ ਨਿਮਾਣੀ ਕੱਢੀਐ ਹੱਡਾਂ ਕੋ ਕੜਕਾਏ, ਉਹ ਕਾਲੇ ਤੋਂ ਚਿੱਟਾ ਪਿਆ ਹੁੰਦਾ ਹੈ। ਸਿਆਹੋ ਹੋਆ ਸੇਤ, ਰੰਗ ਬਦਲਦਾ ਹੈ ਘਬਰਾਹਟ ਨਾਲ, ਇੱਕ ਰੰਗ ਆਉਂਦਾ ਤੇ ਇੱਕ ਜਾਂਦਾ ਹੈ ਜੀ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਸ ਸਰੀਰ ਮਨੁੱਖ ਦੇ ਕੀਤੇ ਕਰਮਾਂ ਦਾ ਖੇਤ ਹੈ। ਗੁਰਮੁਖੋ, ਜਿਹੜਾ ਸਰੀਰ ਹੈ ਨਾ, ਇਹ ਮਾਨੋ ਕਿ ਇੱਕ ਖੇਤ ਦੀ ਨਿਆਈ ਹੈ। ਤੇ ਜਿਹੜੇ ਆਪਾਂ ਕਰਮ ਕਰਦੇ ਹਾਂ, ਇਹ ਕਰਮ ਇੰਦਰੀਆਂ ਦੇ ਨਾਲ, ਗਿਆਨ ਇੰਦਰੀਆਂ ਦੇ ਨਾਲ ਮਾਨੋ ਕਿ ਬੀਜ ਬੀਜ ਰਹੇ ਹਾਂ। ਜੋ ਕੁਝ ਮਨੁੱਖ ਇਸ ਵਿੱਚ ਬੀਜਦਾ ਹੈ, ਉਹੀ ਫਸਲ ਉਗਦਾ ਹੈ ਤੇ ਭਾਈ ਉਹੀ ਫਿਰ ਉਸ ਨੂੰ ਵੱਢਣਾ ਪੈਂਦਾ ਹੈ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਜਿਹੇ ਕਰਮ ਕਰਦਾ ਹੈ ਤਿਹਾ ਫਲ ਪਾਉਂਦਾ ਹੈ। ਕਿਸੇ ਨੂੰ ਦੁੱਖ ਦਿੱਤੇ ਨੇ, ਦੁੱਖ ਭੋਗ ਰਹੇ ਹਾਂ, ਪਾਉਣੇ ਪੈਂਦੇ ਨੇ। ਕਿਸੇ ਦਾ ਦਿਲ ਦੁਖਾਇਆ ਭਾਈ ਦਿਲ ਦੁਖੇਗਾ, ਕਿਸੇ ਦਾ ਮਾੜਾ ਕੀਤਾ ਗੁਰਮੁਖੋ ਆਪਣਾ ਵੀ ਹੋ ਸਕਦਾ ਹੈ। ਇਸੇ ਕਰਕੇ ਤਾਂ ਸਤਿਗੁਰੂ ਜੀ ਹਰ ਰੋਜ਼ ਸਮਝਾਉਂਦੇ ਨੇ, ਭਲਿਆ ਨਾਮ ਜਪਿਆ ਕਰ ਤੇ ਅਰਦਾਸ ਬੇਨਤੀ ਕਰਿਆ ਕਰ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਕਿ ਭਾਈ ਮੰਗ ਮੰਗੀਏ, ਤਰਲਾ ਲਈਏ ਕਿ ਹੇ ਸੱਚੇ ਪਾਤਸ਼ਾਹ ਸਾਨੂੰ ਆਪਣੀ ਸ਼ਰਨ 'ਚ ਰੱਖ ਲੈ, ਕਿਉਂਕਿ ਭਾਈ ਜਿਨ੍ਹਾਂ ਦਾ ਰਾਖਾ ਹੇ ਵਾਹਿਗੁਰੂ ਤੂੰ ਆਪ ਬਣਦਾ ਹੈ, ਗੁਰੂ ਉਹਨਾਂ ਨੂੰ ਪ੍ਰਭੂ ਚਰਨਾਂ ਦੇ ਨਾਲ ਸਤ ਸੰਗਤ ਜੀ ਜੋੜ ਦਿੰਦਾ ਹੈ। ਗੁਰੂ ਵਾਹਿਗੁਰੂ ਪ੍ਰਮਾਤਮਾ ਦੇ ਨਾਲ ਜੋੜ ਦਿੰਦਾ ਹੈ। ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ। ਕਿ ਗੁਰਮੁਖੋ ਬੋਹਿਤ ਕਹਿੰਦੇ ਨੇ ਜਹਾਜ਼ ਨੂੰ, ਚਰਨ ਤੋਂ ਭਾਵ ਹੈ ਨਾਮ, ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ। ਇਹ ਪੂਰੇ ਗੁਰੂ ਦੇ ਪਾਸੋਂ ਹੀ ਦਾਤ ਮਿਲਦੀ ਹੈ ਜੀ। ਸੇ ਭਾਦੋਏ ਨਰਕ ਨਾ ਪਾਈਐ ਹੈ, ਗੁਰ ਰੱਖਣ ਵਾਲਾ ਹੇਤ। ਭਾਈ ਭਾਦਰੋਂ ਦੇ ਮਹੀਨੇ ਦੇ ਵਿੱਚ ਜਿਨ੍ਹਾਂ ਨੇ ਗੁਰੂ ਦੇ ਬਚਨ ਮੰਨ ਲਏ, ਉਹ ਨਰਕ ਵਿੱਚ ਨਹੀਂ ਪੈਂਦੇ, ਕਿਉਂਕਿ ਗੁਰੂ ਦੀ ਕਿਰਪਾ ਨਾਲ ਉਹ ਪ੍ਰਭੂ ਦੀ ਸ਼ਰਨ ਵਿੱਚ ਆ ਜਾਂਦੇ ਨੇ। ਗੁਰਮੁਖੋ ਇਹੀ ਸਤਿਗੁਰੂ ਜੀ ਸਾਨੂੰ ਸਮਝਾ ਰਹੇ ਨੇ ਕਿ ਭਲਿਆ ਤੇਰੇ ਅੰਦਰ ਦਾ ਦੋ ਚਿੱਤਾਪਣ ਖਤਮ ਹੋਵੇਗਾ, ਤੇਰੀ ਦੁਬਿਧਾ ਖਤਮ ਹੋ ਜਾਵੇਗੀ, ਪਰ ਉਦੋਂ ਹੋਵੇਗੀ ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਵੇਗਾ। ਸੋ ਇਹ ਉਪਦੇਸ਼ ਸਤਿਗੁਰਾਂ ਜੀ ਨੇ ਭਾਦਰੋਂ ਮਹੀਨੇ ਦੇ ਪ੍ਰਥਾਈ ਬਖਸ਼ਿਆ। ਸੂਖਮ ਜੀ ਮੱਤ ਦੇ ਨਾਲ ਆਪ ਸਰਬੱਤ ਸੰਗਤਾਂ ਦੇ ਨਾਲ ਸਾਂਝ ਪਾਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਗੁਰਬਾਣੀ ਦਾ ਮਹਾਤਮ ਸਰਬੱਤ ਸੰਗਤਾਂ ਨੂੰ ਬਖਸ਼ ਕਰਕੇ ਆਪਣੇ ਚਰਨਾਂ ਦੇ ਨਾਲ ਜੋੜ ਲੈਣ। ਅਖੀਰਲੀਆਂ ਪੰਕਤੀਆਂ ਪੜ੍ਹ ਕੇ ਫਤਿਹ ਬੁਲਾਵਾਂਗੇ ਜੀ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਤ ਪ੍ਰਭ ਦੇਤ। ਸੇ ਭਾਦੋਏ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।